ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਅਤੇ ਵਸਦੇ ਪੰਜਾਬੀਆਂ ਨੂੰ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਪਹਿਲਾਂ ਵੀ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪੇਜ ਰਾਹੀਂ ਅਤੇ ਪੂਰੇ ਸੋਸ਼ਲ ਮੀਡੀਆ ਰਾਹੀਂ ਇੱਕ ਵੀਡੀਓ ਵਾਇਰਲ ਕੀਤੀ ਸੀ, ਜਿਸ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਆ ਪਹਿਲਾਂ ਵੀ ਜਿਹੜਾ ਕਿਹਾ ਸੀਗਾ, ਹਨੂੰਮਾਨ ਜਯੰਤੀਆਂ ਸਾਂਝੀਆਂ, ਵਾਲਮੀਕ ਜਯੰਤੀਆਂ ਸਾਂਝੀਆਂ, ਰਵਿਦਾਸ ਭਗਤ ਜਯੰਤੀਆਂ ਸਾਂਝੀਆਂ। ਸੋ ਉੱਥੋਂ ਵੀ ਅਸੀਂ ਕਿਹਾ ਸੀਗਾ ਵੀ ਰਹਿਬਰ ਜਿਹੜੇ ਹੁੰਦੇ ਆ, ਇਹ ਰਹਿਬਰ ਜਿੱਦਾਂ ਕਿ ਉਹਨਾਂ ਨੇ ਹਨੂੰਮਾਨ ਜਯੰਤੀਆਂ ਕਿਹਾ ਤੀਆਂ ਤੇ ਉਹਨਾਂ ਨੂੰ ਪਵਨ ਪੁੱਤਰ ਸ਼੍ਰੀ ਰਾਮ ਭਗਤ ਹਨੂੰਮਾਨ ਜੀ ਨੂੰ ਕਹਿਣਾ ਚਾਹੀਦਾ ਸੀਗਾ, ਅਤੇ ਜਿੱਥੇ ਇਕੱਲਾ ਹੀ ਵਾਲਮੀਕ ਜਯੰਤੀਆਂ ਕਿਹਾ ਤੇ ਉੱਥੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਮਨਾਉਂਦੇ ਆ, ਉਹ ਵੀ ਅਸੀਂ ਰਲ ਮਿਲ ਕੇ ਮਨਾਉਂਦੇ ਆ। ਸੋ ਜਿੱਥੇ ਕਿ ਰਵਿਦਾਸ ਭਗਤ ਕਿਹਾ ਤਾਂ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਪ੍ਰ- ਪ੍ਰਗਟ ਦਿਵਸ ਹੁੰਦੇ ਆ, ਜਿਹੜੇ ਪ੍ਰਕਾਸ਼ ਦਿਹਾੜੇ ਹੁੰਦੇ ਆ, ਗੁਰਪੁਰਬ ਮਨਾਉਂਦੇ ਆ, ਜੋ ਵੀ ਹੈਗਾ ਵੀ ਸਾਰਾ ਹੀ ਅਸੀਂ ਰਲ ਮਿਲ ਕੇ ਜਿਹੜੇ ਆ ਹਰ ਧਰਮ ਦੇ ਲੋਕ ਜਿਹੜਾ ਰਲ ਮਿਲ ਕੇ ਮਨਾਉਂਦੇ ਆ। ਇਹ ਲਫ਼ਜ਼ਾਂ ਦਾ ਹੇਰ ਫੇਰ ਆ, ਸਤਿਕਾਰ ਦੇ ਨਾਲ ਕਹਿਣਾ ਚਾਹੀਦਾ, ਪਰ ਉਹ ਅਜੇ ਤੱਕ ਸਪਸ਼ਟੀਕਰਨ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਨਹੀਂ ਦਿੱਤਾ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਆ ਇਹਨਾਂ ਨੇ ਵਾਇਰਲ ਕੀਤੀ ਆ, ਜਿੱਥੇ ਕਿ ਇਹਨਾਂ ਨੇ ਕਿਹਾ ਵੀ ਗੁਰੂ ਨਾਨਕ ਮਹਾਰਾਜ ਨੇ ਵੀਹ ਰੁਪਏ ਦਾ ਲੰਗਰ ਜਿਹੜਾ ਆ ਭੁੱਖੇ ਸਾਧੂਆਂ ਨੂੰ ਛਕਾਇਆ ਅਤੇ ਉਹ ਵੀਹ ਰੁਪਏ ਦਾ ਜਿਹੜਾ ਵਿਆਜ ਆ ਉਹ ਅਜੇ ਤੱਕ ਜਿਹੜਾ ਆ ਉਹ ਖਤਮ ਨਹੀਂ ਹੋਇਆ। ਦੇਖੋ, ਜਿਹੜਾ ਲਫ਼ਜ਼ ਆ ਉਹ ਸੁਣਨ ਨੂੰ ਕਿੰਨਾ ਮਾੜਾ ਲੱਗਦਾ ਵੀ ਜਿਹੜਾ ਭੁੱਖੇ ਸਾਧੂ, ਭੁੱਖੇ ਸਾਧੂ ਕੌਣ ਹੁੰਦੇ ਆ, ਇਹ ਵਿਆਖਿਆ ਜਿਹੜੀ ਆ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਕੋਲ ਜ਼ਰੂਰ ਲਵਾਂਗੇ। ਜਿੱਥੇ ਵੀ ਕਿਤੇ ਉਹਨਾਂ ਦਾ ਪ੍ਰੋਗਰਾਮ ਹੋਇਆ ਜਾ ਕੇ ਜ਼ਰੂਰ ਪੁੱਛਾਂਗੇ ਵੀ ਭੁੱਖੇ ਸਾਧੂ ਦਾ ਅਰਥ ਕੀ ਹੁੰਦਾ ਹੈ। ਸੋ ਰਹਿਬਰਾਂ ਨੂੰ ਸਮਾਜ ਦੇ ਸਾਡੇ ਜਿਹੜੇ ਉਹਨਾਂ ਦੀ ਬਦੌਲਤ ਹੀ ਸਾਰਾ ਪੂਰਾ ਸੰਸਾਰ ਪੰਜਾਬ ਜਿਹੜਾ ਉਹਨਾਂ ਦੇ ਰਹਿਬਰਾਂ ਚੱਲਦਾ, ਸਾਨੂੰ ਮਾਣ ਆ ਵੀ ਉਹ ਸਤਿਗੁਰੂ ਰਵਿਦਾਸ ਮਹਾਰਾਜ ਸਾਡੇ ਹੈਗੇ ਆ। ਸੋ ਬਾਣੀ ਵਿੱਚ ਵੀ ਉਹਨਾਂ ਨੇ ਜਿਹੜਾ ਉਹਨਾਂ ਦੇ ਸ਼ਬਦ ਜਿਹੜੇ ਚਾਲੀ ਸੌ ਚਾਲੀ ਸ਼ਬਦ ਇੱਕ ਸ਼ਲੋਕ ਜਿਹੜੇ ਦਰਜ ਆ, ਸੋ ਉਹਨਾਂ ਨੂੰ ਭੁੱਖੇ ਸਾਧੂ ਕਹਿ ਕੇ ਕਿਹਾ ਅਤੇ ਉਹਨਾਂ ਦੇ ਨਾਲ ਜਿੰਨੇ ਸਮਕਾਲੀ ਗੁਰੂ ਹੋਏ ਆ, ਇਹ ਸਾਰਿਆਂ ਦਾ ਅਪਮਾਨ ਜਿਹੜਾ ਆ ਉਹ ਅਸੀਂ ਸਹਿਣ ਨਹੀਂ ਕਰਾਂਗੇ। ਸੋ ਕਿਉਂਕਿ ਜਿਹੜਾ ਇਹਨਾਂ ਨੇ ਵੀਹ ਰੁਪਏ ਦੀ ਗੱਲ ਕੀਤੀ ਆ, ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਪੰਦਰਾਂ ਸੌ ਅਠੱਤੀ ਈਸਵੀ ਦੇ ਵਿੱਚ ਤੁਸੀਂ ਦੇਖ ਲਓ ਵੀ ਉਦੋਂ ਸ਼ੇਰ ਸ਼ਾਹ ਸੂਰੀ ਦੇ ਸਮੇਂ ਦੇ ਵਿੱਚ ਜਿਹੜਾ ਸੋਨੇ ਦੇ ਸਿੱਕੇ ਚੱਲਦੇ ਹੁੰਦੇ ਸੀ, ਅਤੇ ਉਸ ਤੋਂ ਪਿੱਛੇ ਚੱਲ ਜਾਈਏ ਤੇ ਆਪਾਂ ਪੰਦਰਾਂ ਸੌ ਉਨਤਾਲੀ ਨੂੰ ਲੈ ਲਈਏ ਤੇ ਗੁਰੂ ਨਾਨਕ ਬਾਦਸ਼ਾਹ ਦੀ ਜਿਹੜੀ ਆ ਉਹ ਜੋਤੀ ਜੋਤ ਸਮਾਏ ਆ, ਅਤੇ ਗੁਰੂ ਰਵਿਦਾਸ ਮਹਾਰਾਜ ਜੋ ਇਸ ਦੁਨੀਆ ਤੇ ਸੰਸਾਰ ਵਿੱਚ ਆਏ ਆ ਉਹ ਤੇਰਾਂ ਸੌ ਸਤੱਤਰ ਈਸਵੀ ਨੂੰ ਜਿਹੜਾ ਉਹਨਾਂ ਦਾ ਜਨਮ ਹੋਇਆ, ਅਤੇ ਗੁਰੂ ਨਾਨਕ ਮਹਾਰਾਜ ਦਾ ਜਿਹੜਾ ਇਸ ਭਾਰਤ ਸੰਸਾਰ ਦੇ ਵਿੱਚ ਜਦੋਂ ਇਹ ਉਹਨਾਂ ਦਾ ਜਨਮ ਹੋਇਆ ਉਹ ਚੌਦਾਂ ਸੌ ਉਣਹੱਤਰ ਈਸਵੀ ਨੂੰ ਪੈਦਾ ਹੋਇਆ, ਅਤੇ ਦੋਨਾਂ ਦੀ ਆਯੂ ਵਿੱਚ ਅਵਸਥਾ ਦੇਖ ਲਓ ਕਿੰਨੀ ਹੈ। ਜਦੋਂ ਗੁਰੂ ਨਾਨਕ ਮਹਾਰਾਜ ਦੁਨੀਆ ਤੇ ਆਏ ਆ ਤੇ ਉਹ ਬਾਨਵੇਂ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਆ ਉਮਰ ਜਿਹੜੀ ਸੀਗੀ ਉਹ ਗੁਰੂ ਨਾਨਕ ਗੁਰੂ ਰਵਿਦਾਸ ਮਹਾਰਾਜ ਦੀ ਇਸ ਸਮੇਂ ਸੀਗੀ। ਤੋਂ ਉਸ ਤੋਂ ਬਾਅਦ ਬੜੇ ਕੌਤਕ ਜਿਹੜੇ ਆ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਿਹੜਾ ਡੇਢ ਸੌ ਸਾਲ ਦੀ ਆਯੂ ਦੇ ਵਿੱਚ ਬਹੁਤ ਕੌਤਕ ਕਾਰ ਵੀ ਕੀਤੇ ਆ, ਜਿੱਥੇ ਜਿੱਥੇ ਵੀ ਪੰਜਾਬ ਦੇ, ਪੂਰੇ ਭਾਰਤ ਦੇ ਵਿੱਚ ਗਏ ਆ, ਉੱਥੇ ਸਾਰਿਆਂ ਦੇ ਕੌਤਕ ਜਿਹੜੇ ਇਤਿਹਾਸ ਆ, ਉਹ ਹਰ ਜਗ੍ਹਾ ਨੂੰ ਦੇਖਣ ਨੂੰ ਮਿਲਦੇ ਆ। ਪਰ ਇਹਨਾਂ ਨੇ ਕਿਤੇ ਵੀ ਜਿਹੜਾ ਉਹਨਾਂ ਦੀ ਉਸਤਤ ਵਿੱਚ ਕੋਈ ਵੀ ਜਗ੍ਹਾ ਦਾ ਵਰਣਨ ਨਹੀਂ ਕੀਤਾ। ਸਿਰਫ ਇੱਕੋ ਹੀ ਲਫ਼ਜ਼ ਜਿਹੜੀ ਬਾਰ-ਬਾਰ ਅਸੀਂ ਸਾਨੂੰ ਮਿਲਦੀ ਆ ਵੀ ਭੁੱਖੇ ਸਾਧੂ, ਭੁੱਖੇ ਸਾਧੂ। ਇਹ ਲਫ਼ਜ਼ ਜਿਹੜੀ ਇੱਕੋ ਹੀ ਲੈ ਕੇ ਆਏ ਆ ਵੀ ਜਿਹੜੇ ਪੰਜਾਬ ਦੇ, ਪੂਰੇ ਭਾਰਤ 'ਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਕੌਤਕ ਹੋਏ ਆ, ਜਿਨ੍ਹਾਂ ਨੇ ਉਹਨਾਂ ਦਾ ਨਾਮ ਜਿਹੜਾ ਪੂਰੀ ਦੁਨੀਆ ਤੇ ਚੱਲਦਾ, ਉਹ ਕੋਈ ਕੌਤਕ ਇਹ ਦੱਸਣ ਨੂੰ ਰਾਜੀ ਨਹੀਂ। ਸੋ ਅਸੀਂ ਵੀ ਇੱਕ ਉਪਰਾਲਾ ਕੀਤਾ ਸੀ ਵੀ ਜ਼ਰੂਰ ਅਸੀਂ ਆਪਣੇ ਮਾਧਿਅਮ ਰਾਹੀਂ ਜਿਹੜਾ ਦੱਸ ਸਕੀਏ, ਕਿਉਂਕਿ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਬਈ ਜਿਹੜੇ ਬਵੰਜਾ ਰਾਜੇ ਆ, ਜੇ ਵੀ ਅਖੌਤੀ ਲੋਕ ਉਸ ਸਮੇਂ ਦੇ ਵਿੱਚ ਸੀਗੇ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਨਹੀਂ ਮੰਨਦੇ ਸੀਗੇ, ਉਹ ਉਹਨਾਂ ਦੀ ਬਾਣੀ, ਤਪ ਅਤੇ ਗਿਆਨ ਦੇ ਮਾਧਿਅਮ ਰਾਹੀਂ ਉਹਨਾਂ ਨੇ ਇਹ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨੀ ਪਏ, ਜਿਸ ਦਾ ਇੱਕ ਸ਼ਲੋਕ ਵੀ ਜਿਹੜਾ ਬਾਣੀ ਦੇ ਵਿੱਚ ਦਰਜ ਹੈਗਾ, ਅਬ ਵਿਪਰ ਪ੍ਰਧਾਨ ਤਹਿ ਕਰੇ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਇਸੀ ਚੀਜ਼ ਦਾ ਵਰਣਨ ਜਿਹੜਾ ਆ ਬਾਣੀ ਦੇ ਵਿੱਚ ਦਰਜ ਆ। ਇਹ ਤੱਥ ਦੇ ਆਧਾਰ ਤੇ ਜਿਹੜੇ ਅਖੌਤੀ ਲੋਕ ਸੀਗੇ, ਜਿਹੜੇ ਨਹੀਂ ਮੰਨਦੇ ਸੀਗੇ, ਬਾਅਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਚਰਨੀ ਪੈ ਕੇ ਉਹਨਾਂ ਨੇ ਵੀ ਆਪਣਾ ਸ਼ੀਸ਼ ਜਿਹੜਾ ਆ ਉਹਨਾਂ ਗੁਰੂਆਂ ਨੂੰ ਝੁਕਾਇਆ, ਜਿੱਥੇ ਕਿ ਉਹ ਗੁਰੂਆਂ ਦਾ ਨਾਮ ਲੈਣ ਤੋਂ ਵੀ, ਮੂੰਹੋਂ ਬੋਲਣ ਲੱਗੇ, ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਲੈਣ ਤੋਂ, ਬੋਲਣ ਤੋਂ ਵੀ ਲੋਕੀ ਜਿਹੜਾ ਘਿਰਣਾ ਕਰਦੇ ਸੀਗੇ। ਅਸੀਂ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਮੇਂ ਦੇ ਵਿੱਚ ਜਿੱਥੇ ਕਿ ਸਾਡੇ ਲੋਕਾਂ ਦਾ ਪੜ੍ਹਨ ਦਾ, ਸੁਣਨ ਦਾ, ਕੱਪੜੇ ਪਾਉਣ ਦਾ ਕੋਈ ਅਧਿਕਾਰ ਨਹੀਂ ਸੀ, ਉਸ ਸਮੇਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਹ ਸ਼ਬਦ ਦੇ ਬਦੌਲਤ ਜਿਹੜੇ ਬਵੰਜਾ ਰਾਜੇ ਮਹਾਰਾਜੇ ਜਿਹੜੇ ਸੀਗੇ, ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਨਹੀਂ ਮੰਨਦੇ ਸੀ, ਉਹਨਾਂ ਨੂੰ ਆਪਣੇ ਚਰਨੀ ਲਾਇਆ ਸੀਗਾ। ਤੇ ਉਸ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਾਡੇ ਸੀਐਮ ਸਾਹਿਬ ਭੁੱਖੇ ਸਾਧੂ ਕਹਿੰਦੇ ਆ, ਜਿਨ੍ਹਾਂ ਦਾ ਇੱਕ ਸ਼ਲੋਕ ਵੀ ਬਾਣੀ ਵਿੱਚ ਦਰਜ ਹੈ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ਼ ਗਰੀਬ ਨਿਵਾਜ਼ ਗੁਸਈਆ ਮੇਰਾ ਮਾਥੇ ਛਤਰ ਧਰੇ ਰਹਾਉ, ਜਾ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੂੰ ਧਰੇ, ਨੀਚ ਨੀਚ ਊਚ ਕਰੇ ਮੇਰਾ ਗੁਰ, ਮਤਲਬ ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਨਾਮਦੇਵ ਕਬੀਰ ਤਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਇਸ ਜੇ ਵਿਆਖਿਆ ਦੀ ਆਪਾਂ ਦੇਖੀਏ ਅਰਥ ਕੀ ਆ, ਇਹ ਅਰਥ ਇਹੀ ਹੁੰਦਾ ਵੀ ਜਿੱਥੇ ਸਾਡੇ ਲੋਕ ਜਿਹੜੇ ਬਨਾਰਸ ਧਰਤੀ ਤੇ ਜਾਂ ਉੱਤੇ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਬਨਾਰਸ ਦੀ ਧਰਤੀ ਤੇ ਜਿਹੜਾ ਪੈਦਾ ਹੋਏ ਸੀਗੇ, ਉਸ ਦੇ ਲੋਕਾਂ ਆਸ-ਪਾਸ ਜਿਹੜੇ ਸਾਡੇ ਜਿਹੜੀਆਂ ਔਰਤਾਂ ਸੀਗੀਆਂ, ਮਰਦ ਸੀਗੇ, ਉਹਨਾਂ ਨੂੰ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀ। ਅਤੇ ਗੁਰੂ ਰਵਿਦਾਸ ਮਹਾਰਾਜ ਨੇ ਉਹ ਚੀਜ਼ਾਂ ਨੂੰ ਉਲਟਾ ਕਰਕੇ ਦੱਸਿਆ ਵੀ ਉਹਨਾਂ ਨੂੰ ਉਹਨਾਂ ਨੂੰ ਹੱਕ ਲੈ ਕੇ ਦਿੱਤੇ। ਅਤੇ ਜਿਹੜੇ ਮਾਤਾ ਗੰਗਾ ਸੀ ਅਤੇ ਗੰਗਾ ਵਗਦੀ ਜਿਹੜੀ ਸਿੱਧੀ ਹੁੰਦੀ ਨਾ, ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ ਅਤੇ ਸ਼ਕਤੀ ਦੇ ਨਾਲ ਉਹ ਗੰਗਾ ਨੂੰ ਉਲਟੀ ਚਲਾ ਕੇ ਦਿਖਾ ਲਿਆ। ਅਤੇ ਜਿਹੜੇ ਉਸ ਸਮੇਂ ਦੇ ਲੋਕ ਸੀਗੇ ਜਿਹੜੇ ਕਹਿੰਦੇ ਵੀ ਤੁਸੀਂ ਲੋਕ ਨੀਚੇ ਆ, ਸਾਡੇ ਬਰੋਬਰ ਤਾਂ ਨਹੀਂ ਆ ਸਕਦੇ, ਉਹਨਾਂ ਨੇ ਚਾਰ ਯੁੱਗਾਂ ਦੇ ਜੰਜੂ ਵੀ ਸਤਿਗੁਰੂ ਰਵਿਦਾਸ ਮਹਾਰਾਜ ਨੇ ਕੱਢ ਕੇ ਦਿਖਾ ਲਏ। ਅਤੇ ਉਸ ਸਮੇਂ ਦੇ ਵਿੱਚ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਦਮੜੀ ਗੰਗਾ ਮਾਤਾ ਨੂੰ ਦਿੱਤੀ ਤੇ ਗੰਗਾ ਮਾਤਾ ਨੇ ਆਪਣਾ ਹੱਥ ਕੱਢ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਦਮੜੀ ਜਿਹੜੀ ਲਈ ਆ ਤੇ ਉਹ ਕਿਸੇ ਹੋਰ ਦੀ ਜਿਹੜੀ ਦਮੜੀ ਆ ਉਹ ਸਵੀਕਾਰ ਨਹੀਂ ਕੀਤੀ, ਉਹ ਸਤਿਗੁਰਾਂ ਦੀ ਰਵਿਦਾਸ ਮਹਾਰਾਜ ਦੀ ਦਮੜੀ ਜਿਹੜੀ ਆ ਉਹ ਸਵੀਕਾਰ ਕੀਤੀ। ਤੇ ਉਸੇ ਸਮੇਂ ਦੇ ਵਿੱਚ ਗੁਰੂ ਨਾਨਕ ਮਹਾਰਾਜ ਵੀ ਧਰਤੀ ਤੇ ਆਏ ਸੀਗੇ, ਜਿਸ ਸਮੇਂ ਦਮੜੀ ਦਮੜੀ ਚੱਲਦੀ ਸੀ। ਪਰ ਜੇ ਭਗਵੰਤ ਮਾਨ ਸਾਹਿਬ ਦੇ ਲਈ ਰੁਪਈਏ ਦੀ ਗੱਲ ਕਰਦੇ, ਰੁਪਈਏ ਤਾਂ ਹਲੇ ਸੌ ਸਾਲ ਵੀ ਮੈਨੂੰ ਲੱਗਦਾ ਨਹੀਂ ਹੋਏ ਰੁਪਈਆ ਆਏ ਨੂੰ ਧਰਤੀ ਤੇ ਆਪਣੇ ਇੱਥੇ ਭਾਰਤ ਦੇ ਵਿੱਚ। ਜਿਹੜਾ ਉਸ ਸਮੇਂ ਦਮੜੀ ਦੀ ਗੱਲ ਚੱਲਦੀ ਹੁੰਦੀ ਸੀ ਤੇ ਰੁਪਈਆਂ ਦੀ ਗੱਲ ਜਿਹੜਾ ਇਹ ਕਰਦੇ ਪਏ ਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਤੋਂ ਬੜਾ ਪ੍ਰੇਰਿਤ ਹੋਏ ਗੁਰੂ ਨਾਨਕ ਪਾਤਸ਼ਾਹ ਤੇ ਉਹਨਾਂ ਦੀ ਮੁਲਾਕਾਤ ਜਿਹੜੀ ਆ ਬਨਾਰਸ ਵਿੱਚ ਰਾਮਬਾਗ ਦੇ ਕੋਲ ਜਿਹੜੀ ਆ ਉੱਥੇ ਹੋਈ ਸੀ। ਅਤੇ ਜਿਹੜੇ ਰਾਗਾਂ ਦਾ ਸਤਿਗੁਰੂ ਰਵਿਦਾਸ ਮਹਾਰਾਜ ਅਭਿਆਸ ਕਰਦੇ ਹੁੰਦੇ ਸੀ, ਉੱਥੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਕੋਲ ਰਹਿ ਕੇ ਉਹ ਰਾਗਾਂ ਦਾ ਅਭਿਆਸ ਕੀਤਾ ਅਤੇ ਕਈ ਦਿਨ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ ਦਿਨ ਰਾਤ ਜਿਹੜੀ ਆ ਉਹ ਜਿਹੜੀ ਆ ਰਾਗਾਂ ਦਾ ਅਭਿਆਸ ਕਰਦੇ ਰਹੇ ਅਤੇ ਉਹਨਾਂ ਤੋਂ ਗਿਆਨ ਲੈਂਦੇ ਰਹੇ। ਇਹ ਲੈ ਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਗੁਰੂ ਨਾਨਕ ਮਹਾਰਾਜ ਤੋਂ ਜਦੋਂ ਵਾਪਸ ਆਏ ਸੀਗੇ ਤੇ ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ ਅਤੇ ਰਬਾਬ ਜਿਹੜਾ ਆ ਉਹ ਗੁਰੂ ਨਾਨਕ ਮਹਾਰਾਜ ਨੂੰ ਭੇਂਟ ਕੀਤਾ ਸੀ। ਅਤੇ ਹੋਰ ਚੱਲ ਜਾਈਏ ਲਾਗੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਰਾੜਗੜ੍ਹ ਸਾਹਿਬ ਆ, ਉੱਥੇ ਰਾਜਾ ਬੈਨ ਜਿਹੜਾ ਸੀਗਾ ਉਹ ਵੀ ਜਿਹੜਾ ਆ ਜਿਹੜੇ ਮਹਾਂਪੁਰਸ਼ ਹੁੰਦੇ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਦਾ ਸੀ। ਤੇ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੀਰਾ ਬਾਈ ਨੇ ਕਿਹਾ ਸੀ ਵੀ ਮੇਰੇ ਜਿਹੜਾ ਇਹ ਇਹ ਮਾਸੜ ਆ ਇਹ ਸਾਰਿਆਂ ਨੂੰ ਜਿਹੜਾ ਆ ਉੱਥੇ ਦੇ ਜਿਹੜੇ ਲੋਕਾਂ ਨੂੰ ਜਿਹੜੇ ਜਿਹੜੇ ਮਹਾਂਪੁਰਸ਼ ਹੁੰਦੇ ਆ ਬੰਦੀ ਬਣਾ ਕੇ ਰੱਖਦਾ, ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਆਪਣੀ ਬਾਣੀ ਦੇ ਨਾਲ ਕੌਤਕ ਦੇ ਨਾਲ ਉਹ ਚੀਜ਼ਾਂ ਨੂੰ ਉਲਟ ਕਰਕੇ ਦਿਖਾ ਲਿਆ ਸੀ। ਉੱਥੇ ਜਿਹੜਾ ਪਾਣੀ ਨਹੀਂ ਜਦੋਂ ਮਿਲਦਾ ਸੀ ਕਿਸੇ ਬੰਦਿਆਂ ਨੂੰ ਵੀ, ਉਹਨਾਂ ਨੇ ਇਹੀ ਕਿਹਾ ਮੀਰਾ ਬਾਈ ਨੇ ਵੀ ਸਾਡਾ ਖੁਰਾਲਗੜ੍ਹ ਸਾਹਿਬ ਦੇ ਵਿੱਚ ਕੋਈ ਪਾਣੀ ਦੀ ਬੜੀ ਸਮੱਸਿਆ ਹੁੰਦੀ, ਲੋਕ ਬੜੇ ਪਰੇਸ਼ਾਨ ਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੇ ਖੱਬੇ ਪੈਰ ਦੇ ਅੰਗੂਠੇ ਨਾਲ ਉਹ ਪੱਥਰ ਜਿਹੜਾ ਸੁੱਟ ਕੇ ਤੇ ਉਹ ਪਾਣੀ ਵੀ ਅਜੇ ਤੱਕ ਜਿਹੜਾ ਆ ਉੱਥੇ ਉਹ ਚੱਲ ਰਿਹਾ। ਸੋ ਇੰਨੇ ਕੌਤਕ ਸਾਡੇ ਰਹਿਬਰਾਂ ਨੇ ਜਿੱਥੇ ਗੁਰੂ ਗੁਰੂ ਨਾਨਕ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਉਸਤਤ ਕੀਤੀ ਆ, ਜਿੱਥੇ ਸਾਰੇ ਸਤਿਗੁਰਾਂ ਨੇ ਓਸ਼ੋ ਓਸ਼ੋ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਆ ਵੀ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਆ ਇਹ ਕਰੋੜਾਂ ਜਿਹੜੇ ਸਿਤਾਰਿਆਂ ਦੇ ਵਿੱਚੋਂ ਇੱਕ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਧਰੂਪ ਤਾਰਾ। ਉਹ ਧਰੂਪ ਤਾਰਾ ਦਾ ਸ਼ਬਦ ਨੂੰ ਸੰਬੋਧਨ ਕਰਕੇ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਸ੍ਰਿਸ਼ਟੀ ਦੇ ਧਰੂਪ ਤਾਰਾ ਹਨ, ਜਿਹੜਾ ਕਰੋੜਾਂ ਤਾਰਿਆਂ ਦੇ ਵਿੱਚੋਂ ਇੱਕ ਹੀ ਆ। ਉਹਨਾਂ ਨੇ ਉਸਤਤ ਕੀਤੀ ਆ ਅਤੇ ਕਿੰਨਿਆਂ ਨੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਉਸਤਤ ਵਿੱਚ ਬਾਣੀ ਵਿੱਚ ਕਿਹਾ ਆ। ਅਤੇ ਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਖੁਦ ਬਾਣੀ ਦੇ ਵਿੱਚ ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਉਹਨਾਂ ਨੇ ਕਿਹਾ ਵੀ ਮੈਨੂੰ ਐਸਾ ਰਾਜ ਚਾਹੀਦਾ ਜਿੱਥੇ ਕੋਈ ਵੀ ਊਚ ਨੀਚ ਜਾਤ ਪਾਤ ਅਤੇ ਕੋਈ ਰਾਜਾ ਮਹਾਰਾਜਾ ਇਦਾਂ ਦਾ ਨਾ ਹੋਵੇ, ਜਿੱਥੇ ਸਾਰੇ ਸਮਾਨ ਹੋਣ। ਸੋ ਇਹ ਗੱਲ ਤਾਂ ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤੀ ਵੀ ਅਸੀਂ ਉਹਨਾਂ ਲੋਕਾਂ ਦੇ ਨਾਲ ਆ, ਉਹ ਲੋਕ ਅਸੀਂ ਚਾਹੁੰਦੇ ਆ ਉਹ ਜਿਹੜੀ ਪਰੰਪਰਾ ਚੱਲੇ ਜਿੱਥੇ ਕੋਈ ਊਚ ਨੀਚ ਕਿਸੇ ਨੂੰ ਭੈ ਨਾ ਹੋਵੇ, ਕੋਈ ਡਰ ਨਾ ਹੋਵੇ, ਜਿੱਥੇ ਖਾਣ ਪੀਣ ਦਾ ਕੋਈ ਹੋਵੇ ਨਾ, ਸਾਰੇ ਪਿਆਰ ਮੁਹੱਬਤ ਨਾਲ ਰਹੀਏ। ਤੇ ਉੱਥੇ ਇਹ ਜਿਹੜੇ ਆ ਮੁੱਖ ਮੰਤਰੀ ਸਾਹਿਬ ਆਪਣੇ ਜਿਹੜੇ ਰਹਿਬਰਾਂ ਨੂੰ ਇਹ ਭੁੱਖੇ ਸਾਧੂ ਕਹੀ ਜਾਂਦੇ ਆ। ਉਹ ਗੱਲ ਤਾਂ ਉਹੀ ਹੁੰਦੀ ਹੈ ਅਖੀਰ 'ਚ ਵੀ ਅਸੀਂ ਆਪਣੇ ਕਿਸੇ ਵੀ ਸਮਾਜ ਦੇ ਲੋਕਾਂ ਦੀ ਉਸਤਤ ਨਹੀਂ ਕਰਨੀ, ਵਡਿਆਈ ਨਹੀਂ ਕਰਨੀ, ਸਿਰਫ ਉਹਨਾਂ ਦੀ ਨਿਖੇਧੀ ਕਰਨੀ। ਸੋ ਇਹ ਚੀਜ਼ਾਂ ਦਾ ਬੜੇ ਸਮੁੱਚੇ ਸੰਤ ਸਮਾਜ, ਜਥੇਬੰਦੀਆਂ ਅਤੇ ਸਮੁੱਚਾ ਜੋ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਦਾ, ਭਗਵਾਨ ਬਾਲੀ ਮਹਾਰਾਜ ਨੂੰ ਮੰਨਦਾ, ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਦਾ, ਸਤਿਗੁਰੂ ਸਦਨਾ ਸਦਨਾ ਜੀ ਨੂੰ ਮੰਨਦਾ, ਸਾਰੇ ਰਹਿਬਰਾਂ ਦਾ ਅਪਮਾਨ ਜਿਹੜਾ ਆ ਉਹ ਅਸੀਂ ਪੂਰੇ ਸਮੁੱਚੇ ਸਮਾਜ ਵੱਲੋਂ ਬਰਦਾਸ਼ਤ ਜਿਹੜਾ ਆ ਉਹ ਨਹੀਂ ਕਰਾਂਗੇ, ਜੇਕਰ ਇਹਨਾਂ ਨੇ ਜਲਦੀ ਹੀ ਆਪਣੀ ਜਿਹੜੀ ਇਸ ਚੀਜ਼ਾਂ ਦਾ ਸਪਸ਼ਟੀਕਰਨ ਨਾ ਦਿੱਤਾ। ਸੋ ਮੈਂ ਆਪਣੇ ਚੌਂਤੀ ਜਿਹੜੇ ਐਮਐਲਏ ਆ ਉਹਨਾਂ ਨੂੰ ਵੀ ਬੇਨਤੀ ਹੱਥ ਜੋੜ ਕਰਦਾ, ਯਾਰ ਕਦੋਂ ਅੱਜ ਨਾ ਬੋਲੇ ਕਦੋਂ ਬੋਲਣਾ? ਤੁਸੀਂ ਲੋਕਾਂ ਨੇ ਵੋਟਾਂ ਮੰਗਣ ਆਉਣਾ ਤੇ ਸਾਰਿਆਂ ਨੇ ਅਸੀਂ ਸਵਾਲ ਜ਼ਰੂਰ ਕਰਨੇ ਤੁਹਾਡੇ ਕੋਲ ਵੀ ਜਦੋਂ ਕੋਈ ਸਮਾਜ ਦੇ ਲੋਕਾਂ ਦੇ ਰਹਿਬਰਾਂ ਦੇ ਵੀ ਸਾਡੇ ਤਾਂ ਕੀ ਖੜਨਾ, ਜੇ ਰਹਿਬਰਾਂ ਦਾ ਅਪਮਾਨ ਕਰਦੇ ਤਾਂ ਨਹੀਂ ਬੋਲਦੇ। ਇਹ ਜਵਾਬ ਅਸੀਂ ਹਰ ਪਾਸੇ ਹਰ ਕੋਨੇ 'ਤੇ ਤੁਹਾਡੇ ਕੋਲ ਮੰਗਾਂਗੇ। ਸੋ ਲੀਡਰਾਂ ਨੂੰ ਵੀ ਚਾਹੀਦਾ ਆਪਣੇ ਸੀਐਮ ਸਾਹਿਬ ਤੱਕ ਇਹ ਗੱਲ ਪਹੁੰਚਾ ਕੇ ਸਪਸ਼ਟੀਕਰਨ, ਤੇ ਜੇਕਰ ਨਾ ਹੋਇਆ ਤੇ ਜਲਦੀ ਹੀ ਪੂਰੇ ਸਮੁੱਚੇ ਸਮਾਜ ਦੀ ਜਥੇਬੰਦੀਆਂ, ਸੰਤ ਸਮਾਜ ਨਾਲ ਅਤੇ ਹਰੇਕ ਲੋਕਾਂ ਨਾਲ ਮੀਟਿੰਗਾਂ ਕਰਕੇ ਜ਼ਿਲ੍ਹੇ ਦੇ, ਪੰਜਾਬ ਦੇ ਹਰ ਕੋਨਿਆਂ ਵਿੱਚ ਵੱਡੇ ਵੱਡੇ ਪੱਧਰ ਤੇ ਉੱਪਰ ਜਲੰਧਰ ਸ਼ਹਿਰ ਤੋਂ, ਧਰਤੀ ਤੋਂ, ਜਲੰਧਰ ਸ਼ਹਿਰ ਤੋਂ ਜਿਹੜਾ ਗੱਡੀਆਂ ਦਾ ਕਾਫਲਾ, ਮੋਟਰਸਾਈਕਲਾਂ ਦਾ ਕਾਫਲਾ ਲੈ ਕੇ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਸੀਐਮ ਦੀ ਕੋਠੀ ਸਾਹਿਬ ਦੇ ਉੱਥੇ ਵੱਡੇ ਪੱਧਰ ਜਾਵਾਂਗੇ ਅਤੇ ਇਸੀ ਗੱਲਾਂ ਦਾ ਜਿਹੜਾ ਉਹਨਾਂ ਕੋਲ ਜਵਾਬ ਮੰਗਾਂਗੇ। ਜੇਕਰ ਜਵਾਬ ਨਾ ਦਿੱਤਾ ਤੇ ਪੱਕੇ ਤੌਰ ਤੇ ਮੋਰਚਾ ਜਿਹੜਾ ਆ ਉਹ ਸੀਐਮ ਸਾਹਿਬ ਦੀ ਕੋਠੀ ਦੇ ਬਾਹਰ ਜਿਹੜਾ ਉਹ ਜਲਦੀ ਹੀ ਲਾਇਆ ਜਾਊਗਾ। ਅਸੀਂ ਇਹੀ ਚਾਹੁੰਦੇ ਹਾਂ ਵੀ ਸੀਐਮ ਸਾਹਿਬ ਸਾਡੀਆਂ ਧਾਰਮਿਕ ਭਾਵਨਾ ਨੂੰ ਦੇਖਦੇ ਹੋਏ ਸਾਡੇ ਸਮਾਜ ਦੀ ਬਰਾਬਰਤਾ ਅਸੀਂ ਹਮੇਸ਼ਾ ਹੀ ਚਾਹਿਆ, ਅਸੀਂ ਹਰ ਧਰਮ ਦਾ ਸਨਮਾਨ ਕੀਤਾ, ਸਾਰਿਆਂ ਨੂੰ ਸਤਿਕਾਰ ਦੇਣਾ ਬੋਲਿਆ, ਸੋ ਸਾਨੂੰ ਵੀ ਸਨਮਾਨ ਸਨਮਾਨ ਜਿਹੜਾ ਆ ਸਾਡੇ ਰਹਿਬਰਾਂ ਦਾ ਉਹ ਦਿੱਤਾ ਜਾਵੇ। ਸੋ ਜਲਦੀ ਹੀ ਜਿਹੜਾ ਜਿਮਨੀ ਚੋਣ ਦੇ ਵਿੱਚ ਜਿੱਦਾਂ ਉਹ ਬੋਲੇ ਆ, ਉਸੇ ਜਿਮਨੀ ਇਲੈਕਸ਼ਨ ਦੇ ਵਿੱਚ ਜਿਹੜਾ ਆਪਣਾ ਸਪਸ਼ਟੀਕਰਨ ਦੇਣ, ਤਾਂ ਜੋ ਸਮਾਜ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਆ, ਉਹਨਾਂ ਦੇ ਜਿਹੜੇ ਹਰਿੰਦਰੇ ਹਿਰਦੇ ਜਿਹੜੇ ਆ ਵਲੂੰਧਰੇ ਗਏ ਆ, ਉਹਨਾਂ ਦੇ ਉੱਪਰ ਮਲਮ ਲੱਗ ਸਕੇ। ਜੇਕਰ ਨਾ ਹੋਇਆ ਤਾਂ ਆਪਣਾ ਪ੍ਰੋਗਰਾਮ ਅਸੀਂ ਆਪਣੇ ਦੱਸ ਹੀ ਦਿੱਤਾ। ਸੋ ਇੰਨੀ ਬੇਨਤੀ ਕਰਦਾ ਹੋਇਆ ਜਿਹੜੇ ਲੋਕ ਆ ਉਹਨਾਂ ਨੂੰ ਬੇਨਤੀ ਫੇਰ ਕਰਦਾ, ਯਾਰ ਮੀਡੀਆ ਸਾਹਮਣੇ ਆਪਣੇ ਸ਼ਬਦ, ਆਪਣੇ ਦਿਲ ਦੀਆਂ ਭਾਵਨਾਵਾਂ ਜ਼ਰੂਰ ਰੱਖਿਆ ਕਰੋ, ਬੋਲਿਆ ਜ਼ਰੂਰ ਕਰੋ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭਾਰਤ, ਹਰ ਹਰ ਮਹਾਦੇਵ।